ਅਮਰੀਕਾ ਦੇ ਵਿੱਚ ਕਿੰਨੇ ਸੁੰਦਰ ਤੁਸੀਂ ਦੇਖੋ ਰਹਿਣ ਵਾਸਤੇ ਲੋਕਾਂ ਦੇ ਬੰਗਲੇ, ਲੋਕਾਂ ਦੀਆਂ ਕੋਠੀਆਂ, ਇਸ ਤਰੀਕੇ ਦੇ ਨਾਲ ਲੋਕ ਇੱਥੇ ਵਸਦੇ ਨੇ, ਇੱਥੇ ਰਹਿੰਦੇ ਨੇ। ਇਹਦੇ ਵਿੱਚ ਵੱਡੀ ਤਾਰੀਫ ਇਹ ਆ ਕਿ ਤੁਸੀਂ ਜਿਹੜੇ ਆ ਬੰਗਲੇ ਤੇ ਕੋਠੀਆਂ ਇਹ ਤੁਸੀਂ ਦੇਖ ਰਹੇ ਜੇ, ਇਹਨਾਂ ਵਿੱਚ ਵੱਡੀ ਸਿਫਤ ਇਹ ਆ ਕਿ ਇੱਕ ਘਰ ਦਾ ਦੂਜੇ ਘਰ ਦੇ ਨਾਲ ਆ ਕੇ ਜ਼ਿਆਦਾ ਕਰਕੇ ਮੇਲ ਮਿਲਾਪ ਨਹੀਂ ਹੈਗੀ। ਹਾਂ, ਜਦੋਂ ਮਿਲਦੇ ਨੇ, ਬੜੇ ਹੱਸ ਕੇ ਮਿਲਦੇ ਨੇ, ਖੁਸ਼ ਹੋ ਕੇ ਮਿਲਦੇ ਨੇ, ਇੱਕ ਦੂਜੇ ਨੂੰ ਗੁੱਡ ਮਾਰਨਿੰਗ, ਗੁੱਡ ਈਵਨਿੰਗ ਕਹਿੰਦੇ ਨੇ ਜੀ। ਪਰ ਉਹ ਨਹੀਂ ਇਹਨਾਂ ਕੋਲ ਹੈਗਾ ਜਿਹੜੇ ਕਿ ਤੇਰੀ ਚੁਗਲੀ ਤੇ ਮੇਰੀ ਚੁਗਲੀ, ਤੇਰਾ ਘਰ ਪੱਟਣਾ ਤੇ ਕਿਸੇ ਦਾ ਘਰ ਨੂੰ ਉਜਾੜਨਾ। ਉਹ ਇਹਨਾਂ ਲੋਕਾਂ ਦੇ ਵਿੱਚ ਰੱਬ ਕਰਕੇ ਇਹਨਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਇਸੇ ਕਰਕੇ ਤੇ ਗੁਰੂ ਦਸਵੇਂ ਪਾਤਸ਼ਾਹ ਤੇ ਦਸਾਂ ਗੁਰੂਆਂ ਨੇ ਪੰਜਾਬ ਦੀ ਧਰਤੀ ਤੇ, ਇੰਡੀਆ ਦੀ ਧਰਤੀ ਤੇ ਆਪਣੇ ਅਵਤਾਰ ਧਾਰਨ ਕੀਤੇ, ਤਾਂ ਕਿ ਉੱਥੋਂ ਦੇ ਲੋਕ ਐਸੇ ਸਨ ਕਿ ਇੱਕ ਦੂਸਰੇ ਦੇ ਘਰ ਨੂੰ ਖਰਾਬ ਕਰਨਾ, ਚੁਗਲੀ, ਨਿੰਦਿਆ, ਇਹ ਕੁਛ ਕਰਨਾ। ਤੇ ਫਿਰ ਉਹਨਾਂ ਨੇ ਗੁਰਬਾਣੀ ਉਚਾਰਨ ਕੀਤੀ ਤੇ ਗੁਰਬਾਣੀ ਦੇ ਨਾਲ ਇਸ ਜਨਤਾ ਨੂੰ ਸਮਝਾਉਣ ਦਾ ਵੀ ਯਤਨ ਕੀਤਾ ਕਿ ਜਨਤਾ ਨੂੰ ਕਿਸ ਤਰੀਕੇ ਦੇ ਨਾਲ ਸੰਸਾਰ ਤੇ ਰਹਿਣਾ ਚਾਹੀਦਾ ਹੈ। ਸੋ ਇਹਨਾਂ ਲੋਕਾਂ ਦੇ ਵਿੱਚ ਇਹ ਚੀਜ਼ਾਂ ਪਹਿਲਾਂ ਹੀ ਹੈਗੀਆਂ ਨੇ। ਨਾ ਤੇ ਕਿਸੇ ਨਾਲ ਈਰਖਾ ਕਰਦੇ ਨੇ ਤੇ ਨਾ ਕਿਸੇ ਦੇ ਨਾਲ ਚੁਗਲੀ ਨਿੰਦਿਆ ਕਰਦੇ ਨੇ। ਜਦੋਂ ਕਿਸੇ ਨੂੰ ਮਿਲਦੇ ਨੇ, ਬਹੁਤ ਖੁਸ਼ ਹੋ ਕੇ ਮਿਲਦੇ ਨੇ, ਹੱਸ ਕੇ ਮਿਲਦੇ ਨੇ। ਇਸ ਕਰਕੇ ਦੇਸ਼ ਜਿਹੜੇ ਨੇ, ਵਿਦੇਸ਼ ਨੇ, ਅਮਰੀਕਾ ਦੇਸ਼ ਜਾਂ ਹੋਰ ਇੰਗਲੈਂਡ, ਕੈਨੇਡਾ, ਜਿੰਨੇ ਦੇਸ਼, ਇਹ ਸੁਖੀ ਕਿਉਂ ਨੇ? ਕਿ ਇਹਨਾਂ ਲੋਕਾਂ ਵਿੱਚ ਇਨਸਾਨੀਅਤ ਹੈ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦੀ ਲੋੜ ਹੈ, ਹਰ ਇੱਕ ਦੀ ਹੈਲਪ ਕਰਨੀ, ਹਰ ਇੱਕ ਦੀ ਮਦਦ ਕਰਨੀ, ਗਰੀਬ ਦੀ ਬਾਂਹ ਫੜਨੀ, ਗਰੀਬ ਨੂੰ ਰੋਂਦੇ ਨੂੰ ਚੁੱਪ ਕਰਾਉਣਾ। ਇਹ ਚੀਜ਼ਾਂ ਸਾਡੇ ਵਿੱਚ ਨਹੀਂ ਹੈਗੀਆਂ ਔਰ ਹੋਣੀਆਂ ਚਾਹੀਦੀਆਂ ਨੇ। ਇਹਨਾਂ ਲੋਕਾਂ ਵਿੱਚ ਕੁਦਰਤੀ ਇਹ ਸਾਰਾ ਕੁਝ ਪਹਿਲਾਂ ਹੀ ਰੱਬ ਨੇ ਦਿੱਤਾ ਹੋਇਆ। ਸੋ ਇਸ ਕਰਕੇ ਇਹ ਤੁਹਾਨੂੰ ਅਮਰੀਕਾ ਦਾ ਇੱਕ ਬਹੁਤ ਵਧੀਆ ਤੇ ਸੁੰਦਰ ਇਹ ਸ਼ਹਿਰ ਦਿਖਾ ਰਹੇ ਹਾਂ। ਸੋ ਇਸ ਕਰਕੇ ਇੱਥੇ ਲੋਕ, ਹਰ ਇੱਕ ਲੋਕ ਕਿਉਂ ਸੁਖੀ ਨੇ? ਇਸੇ ਕਰਕੇ ਇਹ ਲੋਕ ਕੰਮ ਕਰਦੇ ਨੇ। ਫਿਰ ਇਹ ਲੋਕ ਹਰ ਇੱਕ ਜਾਨਵਰਾਂ ਦੇ ਨਾਲ ਵੀ ਹੱਦ ਤੋਂ ਜ਼ਿਆਦਾ ਇੱਕ ਰੱਬ ਦੀ ਤਰ੍ਹਾਂ ਕਰਕੇ ਪਿਆਰ ਕਰਦੇ। ਬੇਜ਼ਬਾਨ ਜਿਹੜੇ ਜਾਨਵਰ ਨੇ, ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਇਹ ਪਿਆਰ ਕਰਦੇ ਨੇ, ਇਸ ਤਰੀਕੇ ਦੇ ਨਾਲ ਸੰਭਾਲਦੇ ਨੇ, ਜਿਵੇਂ ਕਿ ਆਪਣੇ ਪੁੱਤਾਂ ਧੀਆਂ ਦੇ ਨਾਲ ਪਿਆਰ ਕਰੀਦਾ ਹੈ। ਸੋ ਇਸ ਕਰਕੇ ਤੁਸੀਂ ਦੇਖਦੇ ਜੇ, ਇਸ ਤਰੀਕੇ ਦੇ ਨਾਲ ਇੱਕ ਬਹੁਤ ਸੁੰਦਰ ਸਿਟੀ ਹੈ ਤੇ ਅਮਰੀਕਾ ਦੀ ਬਹੁਤ ਵਧੀਆ ਸਿਟੀ ਹੈ। ਹਾਂਜੀ, ਤੇ ਇਸ ਕਰਕੇ ਮੈਨੂੰ ਬਹੁਤ ਵਧੀਆ ਲੱਗਾ ਤੇ ਮੈਂ ਇਸ ਕਰਕੇ ਇਹਦੀ ਇੱਕ ਵੀਡੀਓ ਬਣਾ ਕੇ ਮੈਂ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ। ਸੋ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਹਰ ਇਨਸਾਨ ਨੇ ਦੁਨੀਆ ਦੀਆਂ ਮੌਜਾਂ ਲੈਣੀਆਂ ਨੇ, ਦੁਨੀਆ ਦੀਆਂ ਸੈਰਾਂ ਕਰਨੀਆਂ ਨੇ ਔਰ ਚੰਗੇ ਕਰਮ ਕਰਾਂਗੇ ਤੇ ਤੁਹਾਨੂੰ ਸਾਨੂੰ ਲੋਕ ਯਾਦ ਕਰਨਗੇ, ਤੇ ਨਹੀਂ ਤਾਂ ਇਸ ਸੰਸਾਰ ਤੇ ਆ ਕੇ ਹਰ ਇੱਕ ਨੇ ਚਲੇ ਤੇ ਜਾਣਾ ਹੀ ਹੈ। ਮਕਾਨ, ਕਾਰ, ਕੋਠੀਆਂ, ਬੰਗਲੇ ਇੱਥੇ ਹੀ ਰਹਿ ਜਾਣੇ ਨੇ, ਪਰ ਫਿਰ ਵੀ ਆਪਣੀ ਜ਼ਿੰਦਗੀ ਵਾਸਤੇ, ਆਪਣੇ ਸੁੱਖਾਂ ਵਾਸਤੇ ਇਹ ਪਰਮਾਤਮਾ ਨੇ ਹਰ ਇੱਕ ਨੂੰ ਇਹ ਸੁੱਖ ਦਿੱਤੇ ਹੋਏ ਨੇ। ਸੋ ਅਰਦਾਸ ਇਹੀ ਹੈ ਕਿ ਹਰ ਇੱਕ ਨੂੰ ਪਰਮਾਤਮਾ ਇਹੋ ਜਿਹੇ ਸੁੱਖ ਦੇਵੇ ਤੇ ਇਹੋ ਜਿਹੇ ਘਰ ਦੇਵੇ, ਇਹੋ ਜਿਹੇ ਬੰਗਲੇ ਦੇਵੇ। ਤੇ ਬੰਗਲੇ ਦੇਣ ਤੋਂ ਬਾਅਦ ਐਸਾ ਨਾ ਹੋਵੇ ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾਂ ਕਈ ਵਾਰੀ ਅਸੀਂ ਪਿਆਰੀਆਂ ਕਰ ਲੈਂਦੇ ਆ ਤੇ ਜਿਹੜਾ ਦੇਣ ਵਾਲਾ ਦਾਤਾ ਹੈ, ਉਸ ਨੂੰ ਅਸੀਂ ਵਿਸਰ ਜਾਂਦੇ ਹਾਂ। ਸੋ ਇਹ ਲੋਕ, ਪਰਮਾਤਮਾ ਇੱਕ ਹੈ, ਉਹ ਵਾਹਿਗੁਰੂ ਨਿਰੰਕਾਰ ਅੱਲਾ, ਉਹ ਖੁਦਾ ਇੱਕ ਹੈ, ਨਾਮ ਉਹਦੇ ਅਲੱਗ-ਅਲੱਗ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਹੈ, ਕੋਈ ਬੋਲੇ ਗੁਸਾਈਆਂ, ਕੋਈ ਅੱਲਾ ਹੈ, ਨਾਮ ਅਲੱਗ-ਅਲੱਗ ਨੇ, ਪਰ ਉਹ ਪਰਮਾਤਮਾ ਇੱਕ ਹੈ। ਇਹ ਵੀ ਆਪਣੇ ਪਰਮਾਤਮਾ ਨੂੰ ਮੰਨਦੇ ਨੇ, ਕਿਸੇ ਰੂਪ ਵਿੱਚ ਵੀ ਮੰਨਦੇ ਨੇ। ਇਹ ਲੋਕ ਵੀ ਉਸ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਨੇ। ਖਾਸ ਕਰਕੇ ਤੁਸੀਂ ਡਾਲਰ ਦੇ ਉੱਤੇ ਦੇਖੋਗੇ, ਉਹਦੇ ਉੱਤੇ ਵੀ ਗੋਡ ਦਾ ਨਾਂ ਲਿਖਿਆ ਹੈ, ਗੋਡ। ਹਾਂਜੀ, ਕਿਉਂ ਲਿਖਿਆ? ਕਿ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਨੇ। ਸੋ ਇਸ ਕਰਕੇ ਮੰਨਣਾ ਵੀ ਚਾਹੀਦਾ ਹੈ। ਤੋ ਇਹ ਤੁਹਾਨੂੰ ਤਾਂ ਕਰਕੇ ਅਸੀਂ ਇਹ ਦਿਖਾ ਰਹੇ ਹਾਂ ਇਹ ਵੀਡੀਓ। ਇੱਕ ਬਹੁਤ ਅਮਰੀਕਾ ਦਾ ਸੁੰਦਰ ਸ਼ਹਿਰ ਹੈ ਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਕਰਕੇ ਤੁਹਾਨੂੰ ਅੱਗੇ ਵੀ ਇਹੋ ਜਿਹੀਆਂ ਚੀਜ਼ਾਂ ਵਧੀਆ ਅਮਰੀਕਾ ਦੀਆਂ ਦਿਖਾਉਂਦੇ ਰਵਾਂਗੇ। ਅਰਦਾਸ ਕਰਦੇ ਹਾਂ ਕਿ ਹਰ ਇੱਕ ਨੂੰ ਪਰਮਾਤਮਾ ਸੁੱਖ ਦੇਵੇ। ਸਾਡਾ ਪੰਜਾਬ ਵੀ ਬਣ ਸਕਦਾ ਹੈ, ਸਾਡਾ ਦੇਸ਼ ਵੀ ਬਣ ਸਕਦਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਲੋਕ ਜਿਹੜੇ ਸਾਡੇ ਲੀਡਰ ਲੋਕ ਨੇ, ਉਹ ਸਾਡੇ ਲੀਡਰ ਲੋਕ ਹੀ ਛੋਟੀਆਂ ਮੱਛੀਆਂ, ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾਈ ਜਾ ਰਹੇ ਨੇ। ਨਹੀਂ ਤਾਂ ਉਹ ਲੀਡਰ ਲੋਕ ਸਾਡੇ ਵਿਦੇਸ਼ਾਂ ਵਿੱਚ ਆਉਂਦੇ ਨੇ, ਸਾਰਾ ਕੁਝ ਵੇਖ ਕੇ ਜਾਂਦੇ ਨੇ। ਜੇ ਚਾਹਣ ਤੇ ਉਹ ਵੀ ਆਪਣੇ ਦੇਸ਼ ਨੂੰ ਇਹੋ ਜਿਹਾ ਬਣਾ ਸਕਦੇ ਨੇ, ਪਰ ਨਹੀਂ, ਸਾਡੇ ਲੀਡਰ ਲੋਕ ਜਿਹੜੇ ਨੇ ਉਹ ਦੇਸ਼ ਨੂੰ ਬਣਾ ਕਿਉਂ ਨਹੀਂ ਸਕਦੇ? ਕਿ ਉਹਨਾਂ ਦੇ ਆਪਣੇ ਢਿੱਡ ਵੱਡੇ ਨੇ।
ਇਸ ਕਰਕੇ ਇੱਥੇ ਇਹ ਗੱਲ ਨਹੀਂ ਹੈਗੀ। ਇੱਥੇ ਜਿਹੋ ਜਿਹਾ ਛੋਟਾ ਅਫੀਸਰ ਹੈ, ਉਹੋ ਜਿਹਾ ਵੱਡਾ। ਇੱਥੇ ਜਦੋਂ ਵੀ ਤੁਸੀਂ ਕਿਸੇ ਅਫੀਸਰ ਨੂੰ ਦੇਖੋਗੇ, ਬਹੁਤ ਨਿਮਰਤਾ ਦੇ ਨਾਲ, ਨਾ ਉਹਦੇ ਨਾਲ ਕੋਈ ਬਾਡੀਗਾਰਡ ਹੋਇਆ ਕਰਦਾ ਹੈ, ਇਕੱਲੇ ਤੁਹਾਨੂੰ ਜਾਂਦੇ ਦਿਸਣਗੇ। ਸੋ ਇਸ ਕਰਕੇ ਸਾਡੇ ਲੋਕ ਤਾਂ ਵੋਟਾਂ ਦੇ ਵਿੱਚ ਆਪਾਂ ਦੇਖਦੇ ਹੀ ਹਾਂ, ਲੋਕਾਂ ਨੂੰ ਲੁੱਟ-ਲੁੱਟ ਕੇ ਖਾ ਜਾਂਦੇ ਨੇ, ਨਸ਼ੇ ਵਰਤਾ ਕੇ, ਤੇ ਦੇਸ਼ ਦਾ ਬੇੜਾ ਗਰਕ ਕਰੀ ਜਾ ਰਹੇ ਨੇ। ਅੱਜ ਦੇਸ਼ ਦੇ ਵਿੱਚ ਨਸ਼ਾ ਆਪਾਂ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ ਤੇ ਇੱਕ ਦੂਸਰੇ ਦੇ ਪਰਿਵਾਰ ਨੂੰ ਪਰਿਵਾਰ ਉਜਾੜਨ ਤੇ ਲੱਗਾ ਹੋਇਆ ਹੈ, ਆਪ ਗਿਰਿਆ ਹੋਇਆ ਹੈ ਤੇ ਇਹ ਦੇਖਦਾ ਕਿ ਮੈਂ ਕਿਸੇ ਹੋਰ ਦੇ ਵੀ ਬੱਚੇ ਦੇ ਮੂੰਹ ਵਿੱਚ ਇਹ ਨਸ਼ਾ ਪਾ ਦੇਵਾਂ ਤਾਂ ਕਿ ਇਹਦਾ ਵੀ ਬੇੜਾ ਗਰਕ ਹੋ ਜਾਵੇ। ਸੋ ਨਹੀਂ, ਜੇ ਅਸੀਂ ਗੁਰਬਾਣੀ ਤੇ ਚੱਲਦੇ ਹਾਂ, ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਸੋ ਇਸ ਕਰਕੇ ਸਾਨੂੰ ਹਰ ਇੱਕ ਦਾ ਭਲਾ ਕਰਨਾ ਚਾਹੀਦਾ ਹੈ। ਜੇ ਅਸੀਂ ਭਲਾ ਕਰਾਂਗੇ, ਗੁਰਬਾਣੀ ਤੇ ਚੱਲਾਂਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਅਸੀਂ ਮੰਨਾਂਗੇ, ਨਮਸਕਾਰ ਕਰਾਂਗੇ, ਤੇ ਸਾਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਦੇ ਸੁੱਖ ਦੇਣਗੇ। ਸੋ ਇਸ ਕਰਕੇ ਆਪ ਜੀ ਨੂੰ ਇਹ ਚੀਜ਼ਾਂ ਦਿਖਾ ਰਹੇ ਹਾਂ ਤੇ ਅੱਗੇ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਇਹੋ ਜਿਹੀਆਂ। ਠੀਕ ਹੈ ਜੀ। ਇਹ ਖਾਸ ਕਰਕੇ ਤੁਹਾਨੂੰ ਇੱਥੋਂ ਦਾ ਵਾਤਾਵਰਨ, ਅਮਰੀਕਾ ਦਾ, ਅਮਰੀਕਾ ਦੀ ਧਰਤੀ ਦਾ, ਤੇ ਕਿਸ ਤਰ੍ਹਾਂ ਇੱਥੇ ਲੋਕ ਰਹਿੰਦੇ ਨੇ ਤੇ ਕਿਸ ਤਰ੍ਹਾਂ ਲੋਕ ਇੱਕ ਦੂਜੇ ਨਾਲ ਆਪਸ ਵਿੱਚ ਪਿਆਰ ਮੁਹੱਬਤ ਕਰਦੇ ਨੇ। ਤੋ ਇਸ ਕਰਕੇ ਆਪ ਜੀ ਨੂੰ ਸਾਰਾ ਕੁਝ ਆਪਾਂ ਦੇ ਰਹੇ ਹਾਂ ਤੇ ਬਣਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।